ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤਾਂ ਵੱਡੀ ਖੁਸ਼ਖਬਰੀ ਨਿਕਲ ਕੇ ਆਈ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹਜ਼ਾਰ ਰੁਪਇਆ ਜਿਹੜਾ ਦੇਣ ਦਾ ਐਲਾਨ ਕਰ ਦਿੱਤਾ ਹੈ। ਪਰ ਮੈਂ ਤੁਹਾਨੂੰ ਉਰੇ ਦੱਸਣਾ ਚਾਹੂੰਗਾ ਕਿ ਇਹ ਐਲਾਨ ਜਿਹੜਾ ਪੰਜਾਬ ਦੇ ਵਿੱਚ ਨਹੀਂ ਹੋਇਆ, ਇਹ ਐਲਾਨ ਦਿੱਲੀ ਦੇ ਵਿੱਚ ਹੋਇਆ ਹੈ। ਤਾਂ ਦੋਸਤੋ, ਪਰ ਤੁਸੀਂ ਨਿਰਾਸ਼ ਹੋਣ ਦੀ ਕੋਈ ਗੱਲ ਨਹੀਂ ਹੈ ਤੁਹਾਨੂੰ, ਜੇ ਦਿੱਲੀ ਦੇ ਵਿੱਚ ਹੋ ਚੁੱਕਿਆ ਹੈ ਤਾਂ ਦੋਸਤੋ ਪੰਜਾਬ ਦੇ ਵਿੱਚ ਵੀ ਜਲਦੀ ਹੋਏਗਾ। ਪਰ ਆਪਾਂ ਇਹ ਜਿਹੜੀ ਵੀਡੀਓ ਬਣਾਈ ਹੈ, ਇਹਦੇ ਇਸ ਕਰਕੇ ਬਣਾਈ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਕੌਣ ਕੌਣ ਔਰਤਾਂ ਜਿਹੜੀਆਂ ਪਾਤਰ ਹੋਣਗੀਆਂ, ਲਾਭਪਾਤਰ ਇਹਦੇ ਬਣ ਸਕਦੀਆਂ ਨੇ ਅਤੇ ਕੌਣ ਕੌਣ ਨਹੀਂ, ਇਸ ਦੀ ਜਾਣਕਾਰੀ ਆਪਾਂ ਦਿੱਲੀ ਦੇ ਜਿਹੜੇ ਘੋਸ਼ਣਾ ਹੋਈ ਹੈ, ਦਿੱਲੀ ਦੇ ਵਿੱਚ ਐਲਾਨ ਹੋਇਆ, ਉਹਦੇ ਮੱਦੇਨਜ਼ਰ ਆਪਾਂ ਅੱਜ ਉਹਦੇ ਵਾਸਤੇ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ ਦੋਸਤੋ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ, ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ, ਅਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤਾਂ ਜੋ ਵੀਡੀਓ ਲੋਕਾਂ ਤੱਕ ਪਹੁੰਚ ਸਕੇ ਅਤੇ ਤੁਹਾਡੇ ਕੋਲ ਆਉਣ ਵਾਲੀ ਕੋਈ ਵੀ ਮੇਰੀ ਵੀਡੀਓ ਹੋਵੇ ਤੁਹਾਡੇ ਤੱਕ ਪਹੁੰਚ ਪਹੁੰਚ ਸਕੇ, ਤਾਂ ਤੋਂ ਤੁਸੀਂ ਉਹਦਾ ਜਿਹੜਾ ਲਾਭ ਉਠਾ ਸਕੋ। ਤਾਂ ਹੁਣ ਗੱਲ ਕਰਦੇ ਹਾਂ ਦੋਸਤੋ, ਜਿਹੜਾ ਹਜ਼ਾਰ ਰੁਪਈਆ ਜਿਹੜਾ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਹੈ ਦਿੱਲੀ ਸਰਕਾਰ ਨੇ, ਠੀਕ ਹੈ, ਦਿੱਲੀ ਸਰਕਾਰ ਨੇ ਵਾਅਦਾ ਕਰ ਦਿੱਤਾ ਹੈ ਕਿ ਅਸੀਂ ਆਪਣੀ ਗਰੰਟੀ ਪੂਰੀ ਕਰ ਰਹੇ ਹਾਂ ਇਸ ਸਾਲ ਦੇ ਵਿੱਚ। ਤਾਂ ਉਹਦੇ ਵਾਸਤੇ ਉਹਨਾਂ ਨੇ ਸ਼ਰਤਾਂ ਕੀ ਰੱਖੀਆਂ ਨੇ, ਇਹਦੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ। ਉਹਦੇ ਵਾਸਤੇ ਪਾਤਰ ਕੌਣ ਕੌਣ ਹੋਏਗਾ, ਪਹਿਲਾਂ ਦਿੱਲੀ ਦੀ ਆਪਾਂ ਗੱਲ ਕਰੀਏ ਤਾਂ ਦੋਸਤੋ ਦਿੱਲੀ ਦੇ ਵਿੱਚ ਪਾਤਰ ਕੌਣ ਕੌਣ ਹੋਏਗਾ, ਕੌਣ ਲਾਭਪਾਤਰੀ ਬਣ ਸਕਦਾ ਹੈ ਹਜ਼ਾਰ ਰੁਪਏ ਦੇ ਲਈ, ਹਜ਼ਾਰ ਰੁਪਏ ਕਿਸ ਕਿਸ ਨੂੰ ਮਿਲੇਗਾ ਉਹਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤਾਂ ਉਮਰ ਹੈ ਜਿਹੜੀ ਅਠਾਰਾਂ ਸਾਲ ਤੋਂ ਵੱਧ ਹੋਣੀ ਚਾਹੀਦੀ ਹੈ, ਠੀਕ ਹੈ, ਇਹ ਤਾਂ ਸ਼ੁਰੂ 'ਚ ਹੀ ਤਾਂ ਸਭ ਨੂੰ ਪਤਾ ਹੈ, ਠੀਕ ਹੈ। ਦੂਸਰਾ ਹੈ ਜੀ, ਉਹ ਦਿੱਲੀ ਦਾ ਜਿਹੜਾ ਵਸਨੀਕ ਹੋਵੇ, ਦਿੱਲੀ ਦਾ ਵਸਨੀਕ ਹੋ ਜਾਏਗਾ, ਅਠਾਰਾਂ ਸਾਲ ਦਾ ਹੋ ਜਾਏਗਾ, ਠੀਕ ਹੈ ਜੀ, ਇਹ ਦੋ ਪਾਤਰ ਹੋ ਚੁੱਕੇ ਨੇ। ਉਸ ਤੋਂ ਬਾਅਦ ਗੱਲ ਕਰੀਏ ਕਿਹਨਾਂ ਕਿਹਨਾਂ ਨੂੰ ਇਹ ਸਕੀਮ ਨਹੀਂ ਮਿਲੇਗੀ। ਹਾਂਜੀ ਦੋਸਤੋ, ਉਰੇ ਇਹ ਵੀ ਗੱਲ ਕਰਨੀ ਹੈ ਕਿਹਨਾਂ ਕਿਹਨਾਂ ਨੂੰ ਸਕੀਮ ਨਹੀਂ ਮਿਲੇਗੀ। ਆਪਾਂ ਨੂੰ ਇਹ ਤਾਂ ਪਤਾ ਕਿਹਨਾਂ ਕਿਹਨਾਂ ਨੂੰ ਮਿਲੇਗੀ, ਪਰ ਕਿਹਨਾਂ ਨੂੰ ਨਹੀਂ ਮਿਲੇਗੀ ਸਕੀਮ, ਇਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਤਾਂ ਤੁਹਾਨੂੰ ਦੱਸਦਾ ਦੋਸਤੋ, ਜਿਹੜੇ ਵੀ, ਠੀਕ ਹੈ ਜੀ, ਸਰਕਾਰੀ ਨੌਕਰੀ ਲੱਗੇ ਹੋਏ ਨੇ, ਗੌਰਮੈਂਟ ਜੋਬ ਕਰਦੇ ਨੇ, ਉਹ ਇਸਦੇ ਪਾਤਰ ਨਹੀਂ ਹੋਣਗੇ। ਚਾਹੇ ਉਹ ਮਹਿਲਾ ਇੱਕ ਮਹੀਨੇ ਦੇ ਹੁਣ ਪਹਿਲਾਂ ਨੌਕਰੀ ਲੱਗੀ ਹੋਵੇ, ਚਾਹੇ ਫਿਰ ਉਹਨੂੰ ਵੀਹ ਸਾਲ ਹੋ ਗਏ ਹੋਣ, ਉਹ ਨੌਕਰੀ ਜੇ ਲੱਗੀ ਹੋਈ ਹੈ ਉਹ ਹੱਕਦਾਰ ਨਹੀਂ ਹੋਏਗੀ ਹਜ਼ਾਰ ਰੁਪਏ ਲੈਣ ਦੇ। ਤਾਂ ਦੂਸਰੀ ਵੱਡੀ ਗੱਲ ਤੁਹਾਨੂੰ ਦੱਸਦਾ ਕਿ ਦੂਸਰਾ ਕੀ ਹੈ ਜੀ, ਜੇ ਸਰਕਾਰੀ ਪੈਨਸ਼ਨ ਲੈ ਰਿਹਾ ਕੋਈ, ਠੀਕ ਹੈ ਜੀ, ਜੇ ਗੌਰਮੈਂਟ ਪੈਨਸ਼ਨ ਲੈ ਰਿਹਾ ਕੋਈ, ਤਾਂ ਉਹ ਵੀ ਇਸਦਾ ਹੱਕਦਾਰ ਨਹੀਂ ਹੋਏਗਾ। ਜਿਵੇਂ ਕਿ ਓਲਡ ਏਜ, ਉਹ ਸਰਕਾਰੀ ਪੈਨਸ਼ਨ ਹੁੰਦੀ ਹੈ, ਠੀਕ ਹੈ ਜੀ, ਜਿਹਨੂੰ ਆਪਾਂ ਬੁਢਾਪਾ ਪੈਨਸ਼ਨ ਕਹਿ ਦਿੰਦੇ ਹਾਂ, ਉਹ ਓਲਡ ਓਲਡ ਏਜ ਪੈਨਸ਼ਨ ਲੈ ਰਿਹਾ, ਉਹ ਵੀ ਇਸਦਾ ਵਸ ਜਿਹੜਾ ਪਾਤਰ ਨਹੀਂ ਹੋਵੇਗਾ। ਦੂਸਰਾ ਵੱਡਾ ਇੱਕ ਉਹਨਾਂ ਨੇ ਹੋਰ ਦੱਸਿਆ ਜੀ, ਜਿਹੜਾ ਇਨਕਮ ਟੈਕਸ ਭਰਦਾ ਹੈ, ਠੀਕ ਹੈ ਜੀ, ਇਨਕਮ ਟੈਕਸ ਜੇ ਕੋਈ ਔਰਤ ਭਰਦੀ ਹੈ ਉਹ ਇਹਦੀ ਪਾਤਰ ਨਹੀਂ ਹੋਏਗੀ। ਪਰ ਪੰਜਾਬ ਵਾਲੀਆਂ ਲੇਡੀਜ਼ ਨੂੰ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਪਹਿਲੀ ਗੱਲ ਤਾਂ ਜਿਹੜੇ ਸਰਕਾਰੀ ਲੱਗੇ ਆ ਉਹੀ ਇਨਕਮ ਟੈਕਸ ਭਰਦੇ ਆ, ਨੋਰਮਲ ਜਿਹੜੀ ਵੀ ਘਰੇਲੂ ਔਰਤਾਂ ਨੇ ਉਹ ਇਹਦਾ ਟੈਕਸ ਨਹੀਂ ਭਰਦੀਆਂ, ਤਾਂ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈ। ਤਾਂ ਹੁਣ ਆਪਾਂ ਪੰਜਾਬ ਦੀ ਗੱਲ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਦੱਸਦਾ ਕਿ ਪੰਜਾਬ ਦਿੱਲੀ ਦੇ ਵਿੱਚ ਦੋਸਤੋ ਇਹਨਾਂ ਨੇ ਇੱਕ ਹੋਰ ਕੀ ਗੱਲ ਕਹੀ ਸੀ, ਜਿਹੜੇ ਵੀ ਇਹ ਡਾਕੂਮੈਂਟ ਉਹਨਾਂ ਨੇ ਕਹੇ ਵੀ ਜਿਹੜਾ ਅਪਾਤਰ ਹੋ ਸਕਦਾ, ਨਹੀਂ ਹੋ ਸਕਦਾ, ਵੀ ਸਰਕਾਰੀ ਨੌਕਰੀ ਨਾ ਲੱਗਾ ਹੋਵੇ, ਠੀਕ ਹੈ ਜੀ, ਉਹ ਵੀ ਅਪਾਤਰ ਹੈ, ਅਤੇ ਸਰਕਾਰੀ ਜਿਹੜਾ ਪੈਨਸ਼ਨ ਨਾ ਲੈਂਦਾ ਹੋਵੇ ਅਤੇ ਜਿਹੜਾ ਇਨਕਮ ਟੈਕਸ ਨਾ ਭਰਦਾ ਹੋਵੇ। ਜੇ ਇਹਨਾਂ ਨੇ ਇਸ ਦੇ ਬਾਰੇ ਦੋਸਤੋ ਇੱਕ ਘੋਸ਼ਣਾ ਪੱਤਰ ਦੇਣਾ ਵੀ ਮੈਂ ਇਹ ਵੀ ਤੁਹਾਡੀ ਸ਼ਰਤਾਂ ਪੂਰੀਆਂ ਕਰਦਾ, ਇਹ ਵੀ ਸ਼ਰਤਾਂ ਪੂਰੀਆਂ ਕਰਦਾ ਅਤੇ ਇਹ ਵੀ, ਇਹਦੇ ਵਾਸਤੇ ਇੱਕ ਘੋ ਸਵੈ ਘੋਸ਼ਣਾ ਪੱਤਰ ਹੋਏਗਾ ਜਿਹਦੇ ਉੱਤੇ ਸਭ ਕੁਛ ਲਿਖੇਗਾ ਕਿ ਮੈਂ ਨਾ ਤਾਂ ਸਰਕਾਰੀ ਨੌਕਰੀ ਕਰਦੀ ਹਾਂ, ਨਾ ਮੈਂ ਸਰਕਾਰੀ ਪੈਨਸ਼ਨ ਲੈ ਰਹੀ ਹਾਂ ਅਤੇ ਨਾ ਮੈਂ ਇਨਕਮ ਟੈਕਸ ਅਦਾ ਕਰਦੀ ਹਾਂ, ਤਾਂ ਥੱਲੇ ਸਾਈਨ ਕਰਕੇ ਇਹ ਨਾਲ ਅਪਲੋਡ ਹੋਏਗਾ। ਤਾਂ ਦੋਸਤੋ ਇਹ ਸਵੈ ਘੋਸ਼ਣਾ ਪੱਤਰ ਦੇਣਾ। ਜੇ ਉਸ ਤੋਂ ਬਾਅਦ ਸਰਕਾਰ ਜਦੋਂ ਵੈਰੀਫਿਕੇਸ਼ਨ ਕਰੇਗੀ, ਜੇ ਇਹਨਾਂ 'ਚ ਕੋਈ ਵੀ ਚੀਜ਼ ਗਲਤ ਪਾਈ ਜਾਂਦੀ ਹੈ ਜਿਹੜਾ ਲਿਖਤੀ ਰੂਪ 'ਚ ਤੁਸੀਂ ਦਿਓਗੇ, ਇਹਦੇ ਵਿੱਚ ਕੋਈ ਲਿਖਤੀ ਰੂਪ 'ਚ ਦਿੱਤਾ ਹੋਇਆ ਤੁਹਾਡਾ ਗਲਤ ਪਾਇਆ ਜਾਂਦਾ ਹੈ ਤਾਂ ਤੁਹਾਡਾ ਜਿਹੜਾ ਸਕੀਮ ਤੋਂ ਨਾਮ ਕੱਟ ਦਿੱਤਾ ਜਾਏਗਾ। ਹੋ ਸਕਦਾ ਹੈ ਕਿ ਕੋਈ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ ਤੁਹਾਡੇ ਉੱਤੇ, ਠੀਕ ਹੈ। ਤਾਂ ਜਿਹੜੀ ਵੀ ਸਹੀ ਜਾਣਕਾਰੀ ਤੁਸੀਂ ਦੇਣੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਦੋਸਤੋ ਪੰਜਾਬ ਦੇ ਵਿੱਚ, ਠੀਕ ਹੈ ਜੀ। ਪੰਜਾਬ ਦੇ ਵਿੱਚ ਜਿਹੜਾ ਕੀ ਕੀ ਜਿਹੜਾ ਔਰਤਾਂ ਤੋਂ ਡਾਕੂਮੈਂਟ ਹੋਣਾ ਚਾਹੀਦਾ, ਕਿਹਨਾਂ ਕਿਹਨਾਂ ਨੂੰ ਇਹ ਸਕੀਮ ਮਿਲੇਗੀ। ਤਾਂ ਸਭ ਤੋਂ ਪਹਿਲਾਂ ਦੋਸਤੋ ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਅਠਾਰਾਂ ਸਾਲ ਹੈ ਉਮਰ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਪੰਜਾਬ ਦਾ ਵਾਸੀ ਹੋਣਾ ਚਾਹੀਦਾ ਹੈ, ਕਿਉਂਕਿ ਦਿੱਲੀ ਵਾਸਤੇ ਦਿੱਲੀ ਦਾ ਅਤੇ ਪੰਜਾਬ ਦਾ ਪੰਜਾਬ ਵਾਸਤੇ ਵਾਸੀ ਹੋਣਾ ਚਾਹੀਦਾ ਹੈ। ਉਹਦਾ ਵੀ ਪ੍ਰੂਫ ਕੀ ਲੱਗੇਗਾ ਮੈਂ ਤੁਹਾਨੂੰ ਆਉਣ ਵਾਲੇ ਥੋੜ੍ਹੇ ਜਿਹੇ ਦੋ ਕੁ ਮਿੰਟਾਂ 'ਚ ਦੱਸ ਦਿੰਦਾ, ਪਰ ਉਸ ਤੋਂ ਪਹਿਲਾਂ ਤੁਹਾਨੂੰ ਇਹ ਦੱਸਦਾ ਕਿ ਪੰਜਾਬ ਦੇ ਵਿੱਚ ਕੌਣ ਕੌਣ ਪਾਤਰ ਹੋ ਸਕਦੇ ਨੇ, ਲਾਭਪਾਤਰੀ। ਉਹੀ ਗੱਲ ਦੋਸਤੋ ਜਿਵੇਂ ਦਿੱਲੀ ਦੇ ਵਿੱਚ ਸੀ, ਸਰਕਾਰੀ ਜਿਹੜਾ ਗੌਰਮੈਂਟ ਜੋਬ ਨਾ ਕਰਦਾ ਹੋਵੇ, ਠੀਕ ਹੈ ਜੀ। ਕੋਈ ਵੀ ਲੇਡੀਜ਼ ਗੌਰਮੈਂਟ ਅਗਰ ਜੋਬ ਕਰਦੀ ਹੈ ਉਹਦੀ ਇਸ ਸਕੀਮ ਦੀ ਪਾਤਰ ਨਹੀਂ ਹੋਏਗੀ, ਯਾਨੀ ਕਿ ਉਸਨੂੰ ਹਜ਼ਾਰ ਰੁਪਇਆ ਨਹੀਂ ਮਿਲੇਗਾ। ਜੇ ਉਸ ਗੌਰਮੈਂਟ ਕੋਈ ਵੀ ਪੈਨਸ਼ਨ ਲੈ ਰਹੀ ਹੈ, ਠੀਕ ਹੈ ਜੀ, ਤਾਂ ਉਸ ਨੂੰ ਵੀ ਦੋਸਤੋ ਹਜ਼ਾਰ ਰੁਪਇਆ ਨਹੀਂ ਮਿਲੇਗਾ। ਹੁਣ ਇਹ ਆਉਣ ਵਾਲਾ ਟਾਈਮ ਹੀ ਦੱਸੇਗਾ ਕਿ ਜਿਹੜਾ ਓਲਡ ਏਜ ਪੈਨਸ਼ਨ ਹੈ ਉਸ ਨੂੰ ਵੀ ਇਹ ਕਾਊਂਟ ਕਰਦੇ ਹਨ ਕਿ ਨਹੀਂ ਕਰਦੇ। ਪਹਿਲੀ ਗੱਲ ਤਾਂ ਕਾਊਂਟ ਕਰਨਗੇ, ਕਿਉਂਕਿ ਦੋਸਤੋ ਇਹ ਸਰਕਾਰੀ ਹੀ ਜਿਹੜੀ ਪੈਨਸ਼ਨ ਸਕੀਮ ਹੈ, ਇਸ ਕਰਕੇ ਉਸ ਨੂੰ ਵੀ ਇਹ ਪੈਨਸ਼ਨ ਨਹੀਂ ਮਿਲਣੀ। ਯਾਨੀ ਕਿ ਅਠਾਰਾਂ ਸਾਲ ਤੋਂ ਲੈ ਕੇ ਸੱਠ ਸਾਲ ਦੀ ਉਮਰ ਨੂੰ ਹੀ ਇਹ ਜਿਹੜੀ ਸਕੀਮ ਦਾ ਲਾਭ ਦਿੱਤਾ ਜਾਏਗਾ। ਹੁਣ ਪੰਜਾਬ ਦੇ ਵਿੱਚ ਡਾਕੂਮੈਂਟਾਂ ਦੀ ਗੱਲ ਕਰੀਏ ਤਾਂ ਡਾਕੂਮੈਂਟ ਵੀ ਸੇਮ ਰਹਿਣ ਵਾਲੇ ਆ, ਇੱਕ ਦੋ ਐਕਸਟਰਾ ਹੀ ਮੈਂ ਤੁਹਾਨੂੰ ਦੱਸੂੰਗਾ ਤਾਂ ਜੋ ਤੁਸੀਂ ਵੀ ਉਹ ਪੂਰੇ ਕਰ ਲਓ, ਤਾਂ ਤਾਂ ਆਉਣ ਵਾਲੇ ਟਾਈਮ 'ਚ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ। ਤਾਂ ਸਭ ਤੋਂ ਪਹਿਲਾਂ ਦੋਸਤੋ ਜਿਹੜਾ ਆਧਾਰ ਕਾਰਡ ਹੈ, ਠੀਕ ਹੈ ਜੀ, ਆਧਾਰ ਕਾਰਡ ਹੈ ਜਿਹੜਾ ਸਭ ਤੋਂ ਜ਼ਰੂਰੀ ਕਾਗਜ਼ ਹੈ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ। ਤਾਂ ਦੂਸਰਾ ਹੈ ਜੀ ਵੋਟਰ ਕਾਰਡ, ਠੀਕ ਹੈ ਜੀ, ਵੋਟਰ ਕਾਰਡ ਹੈ ਜਿਹੜਾ ਉਹ ਜ਼ਰੂਰੀ ਹੈ। ਤੀਸਰਾ ਜੀ ਹੋ ਸਕਦਾ ਹੈ ਕਿ ਜਿਨ੍ਹਾਂ ਕੋਲ, ਠੀਕ ਹੈ ਜੀ, ਤਾਜ਼ਾ ਤਾਜ਼ਾ ਐਜੂਕੇਸ਼ਨ ਕੀਤੀ ਹੈ, ਅਠਾਰਾਂ ਸਾਲ ਦੇ ਹੋਏ ਨੇ ਜਵਾਕ, ਠੀਕ ਹੈ ਜੀ, ਕੁੜੀਆਂ, ਉਹ ਬਰਥ ਸਰਟੀਫਿਕੇਟ ਜਾਂ ਦੇ ਰੂਪ ਦੇ ਵਿੱਚ ਆਪਣਾ ਜਿਹੜਾ ਸਕੂਲ ਸਰਟੀਫਿਕੇਟ ਹੈ ਉਹ ਦਿਖਾ ਸਕਦੀਆਂ ਹਨ, ਠੀਕ ਹੈ ਜੀ। ਉਸ ਤੋਂ ਬਾਅਦ ਦੋਸਤੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਪੰਜਾਬ ਦੇ ਵਾਸਤੇ ਕੀ ਜ਼ਰੂਰੀ ਹੋ ਸਕਦਾ ਵੀ ਤੁਸੀਂ ਪੰਜਾਬ ਦੇ ਵਾਸੀ ਹੋ, ਤਾਂ ਇਸ ਦੇ ਲਈ ਦੋਸਤੋ ਤੁਹਾਡੇ ਕੋਲ ਪੰਜਾਬ ਰੈਜ਼ੀਡੈਂਸ ਹੋਣਾ ਜ਼ਰੂਰੀ ਹੈ।
ਪੰਜਾਬ ਰੈਜ਼ੀਡੈਂਸ ਹੋਣਾ ਜ਼ਰੂਰੀ ਹੈ, ਤਾਂ ਜੋ ਸਰਕਾਰ ਤਸਦੀਕ ਆਸਾਨੀ ਦੇ ਨਾਲ ਕਰ ਸਕਦੀ ਹੈ, ਔਨਲਾਈਨ ਹੀ ਕਰ ਸਕਦੀ ਹੈ ਕਿ ਤੁਸੀਂ ਪੰਜਾਬ ਦੇ ਵਾਸੀ ਹੋ। ਇੱਕ ਤੁਹਾਡੇ ਕੋਲ ਆਧਾਰ ਕਾਰਡ ਹੋਣਾ ਚਾਹੀਦਾ ਹੈ, ਦੂਸਰਾ ਵੋਟਰ ਕਾਰਡ, ਠੀਕ ਹੈ ਜੀ, ਤੀਸਰਾ ਬਰਥ ਸਰਟੀਫਿਕੇਟ, ਜਿਹਦੇ ਨਾਲ ਸਰਕਾਰ ਨੂੰ ਪਤਾ ਲੱਗ ਸਕੇ ਕਿ ਤੁਸੀਂ ਅਠਾਰਾਂ ਪਲੱਸ ਹੋ। ਇੱਕ ਦੂਸਰਾ ਹੈ ਜੀ ਪੰਜਾਬ ਰੈਜ਼ੀਡੈਂਟ। ਤਾਂ ਦੋਸਤੋ, ਇਹ ਹੋ ਗਏ ਸਰਟੀਫਿਕੇਟ, ਤੇ ਇੱਕ ਇਹਨਾਂ ਤੋਂ ਇਲਾਵਾ ਜਿਹੜਾ ਸਰਟੀਫਿਕੇਟ ਹੈ ਉਹ ਹੈਗਾ ਜੀ ਘੋਸ਼ਣਾ ਪੱਤਰ, ਠੀਕ ਹੈ ਜੀ। ਜਿਹੜਾ ਤੁਸੀਂ ਘੋਸ਼ਣਾ ਪੱਤਰ ਦੋਗੇ, ਸੈਲਫ ਡਿਕਲੇਰੇਸ਼ਨ ਦੋਗੇ, ਠੀਕ ਹੈ ਜੀ, ਸੈਲਫ ਡਿਕਲੇਰੇਸ਼ਨ ਦੋਗੇ, ਉਹਦੇ ਵਿੱਚ ਤੁਸੀਂ ਦੱਸਣਾ ਹੈ ਕਿ ਅਸੀਂ ਨਾ ਤਾਂ ਸਰਕਾਰੀ ਨੌਕਰੀ ਕਰਦੇ ਹਾਂ, ਨਾ ਸਰਕਾਰੀ ਪੈਨਸ਼ਨ ਲੈ ਰਹੇ ਹਾਂ ਅਤੇ ਨਾ ਹੀ ਅਸੀਂ ਇਨਕਮ ਟੈਕਸ ਭਰਦੇ ਹਾਂ। ਤਾਂ ਤੁਸੀਂ ਥੱਲੇ ਸਾਈਨ ਆਪਣੇ ਕਰਕੇ ਇਹ ਅਪਲੋਡ ਕਰ ਦੇਣਾ ਹੈ। ਤਾਂ ਇੰਨੀ ਕੁ ਗੱਲ ਹੈ ਕਿ ਤੁਹਾਡਾ ਫਾਰਮ ਸਬਮਿਟ ਹੋ ਜਾਏਗਾ, ਠੀਕ ਹੈ ਜੀ। ਹੁਣ ਸਭ ਤੋਂ ਵੱਡੀ ਗੱਲ ਇਹ ਨਿਕਲ ਕੇ ਆਉਂਦੀ ਹੈ ਕਿ ਇਹ ਤਾਂ ਹੋ ਗਿਆ ਨੋਰਮਲ ਔਰਤਾਂ ਦੇ ਲਈ, ਜਿਹੜੀਆਂ ਕਿ ਕਿਤੇ ਵੀ ਨੌਕਰੀ ਨਹੀਂ ਕਰਦੀਆਂ, ਕਿਤੇ ਵੀ ਕੰਮ ਨਹੀਂ ਕਰਦੀਆਂ, ਇਨਕਮ ਟੈਕਸ ਨਹੀਂ ਭਰਦੀਆਂ, ਨਾ ਸਰਕਾਰੀ ਲੱਗੀਆਂ ਹੋਈਆਂ। ਹੁਣ ਸਭ ਤੋਂ ਵੱਡੀ ਦਿੱਕਤ ਉਹਨਾਂ ਨੂੰ ਆਏਗੀ ਜਿਹੜੀਆਂ ਲੇਡੀਜ਼ਾਂ ਪ੍ਰਾਈਵੇਟ ਕੰਮ ਕਰ ਰਹੀਆਂ ਨੇ, ਠੀਕ ਹੈ ਜੀ, ਜੋਬ ਵੀ ਕਰ ਰਹੀਆਂ ਨੇ ਪਰ ਸਰਕਾਰੀ ਨਹੀਂ ਹੈ, ਹੈ ਪ੍ਰਾਈਵੇਟ ਹੈ, ਠੀਕ ਹੈ ਜੀ। ਉਹਨਾਂ ਵਾਸਤੇ ਕੀ ਦਿੱਕਤ ਆ ਸਕਦੀ ਹੈ? ਤਾਂ ਉਰੇ ਹਾਲੇ ਤੱਕ ਤੇ ਕਿਉਂਕਿ ਪੰਜਾਬ ਦਾ ਤੇ ਇਹ ਜਿਹੜਾ ਘੋਸ਼ਣਾ ਜਿਹੜਾ ਐਲਾਨ ਹੈ ਜਿਹੜਾ ਹੋਇਆ ਨਹੀਂ, ਠੀਕ ਹੈ ਜੀ, ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਇਹੀ ਸਭ ਰਹਿਣ ਵਾਲਾ ਹੈ, ਕਿਉਂਕਿ ਜਿਹੜੀਆਂ ਵੀ ਇਨਕਮ ਟੈਕਸ ਭਰਦੀਆਂ ਨੇ ਉਹ ਤਕਰੀਬਨ ਸਰਕਾਰੀ ਨੌਕਰੀ ਵਾਲੀਆਂ ਹੀ ਭਰਦੀਆਂ ਨੇ, ਠੀਕ ਹੈ ਜੀ। ਅਤੇ ਜਿਹੜੀ ਪੰਜਾਬ ਸਰਕਾਰ 'ਚ ਕਿਤੇ ਵੀ ਨੌਕਰੀ ਲੱਗੀਆਂ ਹੋਈਆਂ ਉਹ ਇਨਕਮ ਟੈਕਸ ਭਰਦੀਆਂ ਹੋਣਗੀਆਂ, ਠੀਕ ਹੈ ਜੀ, ਉਹਨਾਂ ਨੂੰ ਨਹੀਂ ਮਿਲਣੀ। ਜੇ ਕਿਤੇ ਕੋਈ ਦੂਰ ਕੰਪਨੀ ਦੇ ਵਿੱਚ, ਕਿਤੇ ਕੰਪਨੀ ਦੇ ਵਿੱਚ ਕੰਮ ਕਰ ਰਹੀ ਹੈ, ਠੀਕ ਹੈ ਜੀ, ਜੇ ਉਹ ਇਨਕਮ ਟੈਕਸ ਭਰਦੇ ਨੇ, ਕੋਈ ਵੱਡਾ ਕੰਮ ਹੈ ਉਹਨਾਂ ਦਾ, ਆਪਦਾ ਕਾਰੋਬਾਰ ਹੈ, ਇਨਕਮ ਟੈਕਸ ਭਰਦੇ ਅਤੇ ਉਹ ਇਹਦੇ ਹੱਕਦਾਰ ਨਹੀਂ ਹੋਣਗੇ। ਤਾਂ ਜੇ ਉਹ ਨੋਰਮਲ ਕਿਤੇ ਕੰਮ ਕਰਦੇ ਨੇ, ਜੇ ਦਸ ਬਾਰਾਂ ਹਜ਼ਾਰ ਦੇ ਵਿੱਚ ਕਿਤੇ ਨੌਕਰੀ ਲੱਗੇ ਹੋਏ ਨੇ, ਠੀਕ ਹੈ ਜੀ, ਤਾਂ ਉਹਨਾਂ ਨੂੰ ਜਿਹੜਾ ਇਹ ਹਜ਼ਾਰ ਰੁਪਈਆ ਜਿਹੜਾ ਮਹੀਨੇ ਦਾ ਮਿਲੇਗਾ, ਕਿਉਂਕਿ ਦਸ ਬਾਰਾਂ ਹਜ਼ਾਰ ਦੇ ਨਾਲ ਦੋਸਤੋ ਕੀ ਇਨਕਮ ਟੈਕਸ ਭਰਨਗੇ ਅਤੇ ਕੀ ਕੱਢਣਗੇ ਉਹਦੇ ਵਿੱਚ, ਠੀਕ ਹੈ ਜੀ। ਤਾਂ ਇਹ ਕੁਛ ਤੁਹਾਨੂੰ ਦੱਸ ਦਿੱਤਾ ਮੈਂ ਕਿ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਟਾਈਮ ਦੇ ਵਿੱਚ ਹਜ਼ਾਰ ਰੁਪਈਆ ਜਿਹੜੀ ਸਕੀਮ ਹੈ ਕਿਸ ਕਿਸ ਨੂੰ ਮਿਲ ਸਕਦੀ ਹੈ ਅਤੇ ਕਿਹਨਾਂ ਕਿਹਨਾਂ ਨੂੰ ਨਹੀਂ ਹੋ ਸਕਦਾ। ਇਹ ਆਪਾਂ ਅੰਦਾਜ਼ਾ ਲਗਾਇਆ ਜਿਹੜੀ ਦਿੱਲੀ ਦੇ ਵਿੱਚ ਸਰਕਾਰ ਨੇ ਐਲਾਨ ਕੀਤਾ ਕਿ ਹਜ਼ਾਰ ਰੁਪਈਆ ਦਿੱਤਾ ਜਾਵੇਗਾ, ਇਸ ਤੋਂ ਅੰਦਾਜ਼ਾ ਲਗਾਇਆ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਹ ਹਜ਼ਾਰ ਰੁਪਏ ਸਕੀਮ ਦੇ ਵਾਸਤੇ ਕੀ ਕੀ ਐਲਾਨ ਹੋ ਸਕਦਾ ਹੈ। ਤਾਂ ਇਹੋ ਜਿਹੀਆਂ ਹੋਰ ਖਬਰਾਂ ਦੇ ਲਈ ਦੋਸਤੋ ਅਸੀਂ ਕੀ ਕੀ ਅਪਡੇਟ ਲੈ ਕੇ ਆਉਂਦੇ ਰਹਿੰਦੇ ਤੁਹਾਨੂੰ ਪਤਾ ਲੱਗ ਜਾਏਗਾ, ਕਿਉਂਕਿ ਅਸੀਂ ਲੋਕਾਂ ਦੇ ਕੰਮ ਦੀਆਂ ਹੀ ਚੀਜ਼ਾਂ ਆਪਣੇ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ ਤਾਂ ਜੋ ਉਹਨਾਂ ਨੂੰ ਸਹੂਲਤ ਹੋ ਸਕੇ, ਕਿਤੇ ਵੀ ਧੱਕੇ ਖਾਣ ਦੀ ਲੋੜ ਨਾ ਹੋਵੇ। ਕਿਉਂਕਿ ਦੋਸਤੋ ਜਿਹੜਾ ਸਾਡਾ ਚੈਨਲ ਹੈ DK SOCIAL HELP ਦੇ ਨਾਂ 'ਤੇ ਹੀ ਰੱਖਿਆ ਗਿਆ ਹੈ ਨਾਮ ਇਸ ਦਾ, ਕਿਉਂਕਿ ਅਸੀਂ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਹਾਂ। ਬੈਠੇ ਬਿਠਾਏ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਸਮਾਨ ਸਾਨੂੰ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਸਾਨੂੰ ਪਤਾ ਲੱਗ ਸਕੇ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਤੇ ਕੀ ਪੁੱਛਣਾ ਚਾਹੁੰਦੇ ਹੋ, ਅਤੇ ਅਸੀਂ ਉਸ ਆਉਣ ਵਾਲੇ ਟਾਈਮ 'ਚ ਉਹਦੇ ਵਿੱਚ ਵੀ ਅਸੀਂ ਉਸੇ ਵਿਸ਼ੇ ਦੇ ਉੱਤੇ ਵੀਡੀਓ ਬਣਾ ਦਈਏ। ਤਾਂ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਇੱਕ ਵਾਰੀ ਫੇਰ ਤੋਂ ਕਹਿ ਰਿਹਾ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਧੰਨਵਾਦ ਜੀ।